ਸਰ, ਮੇਰਾ ਭਤੀਜਾ ਲੱਗਦਾ ਸੀਗਾ ਜੀ। ਸਰ, ਇਹ ਰਾਤ ਜਦੋਂ ਚਾਰ ਵਜੇ ਰਿਜ਼ਲਟ ਆਇਆ ਜੀ, ਉਹਨਾਂ ਦੇ ਅ, ਬੱਚੇ ਦੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਫੋਨ ਆਇਆ ਵੀ ਤੁਹਾਡਾ ਰਿਜ਼ਲਟ ਆ ਗਿਆ। ਤੇ ਉਹਦੇ ਵਿੱਚ ਸਰ ਜਦੋਂ ਪਤਾ ਲੱਗਿਆ ਰਿਜ਼ਲਟ ਆ ਗਿਆ ਵੀ ਤਿੰਨ ਪੇਪਰਾਂ 'ਚ ਫੇਲ ਹੋ ਗਿਆ ਬੱਚਾ ਜੀ, ਤੇ ਰਾਤ ਰੋਟੀ ਰੂਟੀ ਖਾ ਕੇ ਘਰ ਦੇ ਫੈਮਿਲੀ ਮੈਂਬਰਾਂ ਨਾਲ ਪੈ ਗਿਆ ਜੀ। ਤੇ ਪਤ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਰਾਤ ਨੂੰ ਢਾਈ ਤਿੰਨ ਵਜੇ, ਚਾਰ ਵਜੇ ਕਦੋਂ ਕੋਠੇ ਜਾ ਕੇ ਉੱਪਰ ਗਿਆ ਵਾ ਤੇ ਉੱਪਰ ਜਾ ਕੇ ਉਹਨਾਂ ਨੇ ਫਾਹ ਲੈ ਲਿਆ ਜੀ।
ਕਿੰਨੀ ਉਮਰ ਸੀਗੀ ਉਹਦੀ ਮੁੰਡੇ ਦੀ?
ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ।
ਕੀ ਨਾਮ ਸੀਗਾ?
ਜਰਨੈਲ ਸਿੰਘ।
ਤੇ ਕਿੰਨੇ ਪੇਪਰਾਂ ਚ ਫੇਲ ਹੋਇਆ ਸੀਗਾ?
ਤਿੰਨ ਪੇਪਰਾਂ 'ਚ ਫੇਲ ਹੋਇਆ ਸੀਗਾ ਜੀ।
ਕਿਹੜੇ ਕਿਹੜੇ ਸਬਜੈਕਟਾਂ 'ਚ?
ਸਬਜੈਕਟ ਸਰ ਮੈਨੂੰ ਇਸ ਟਾਈਮ ਪੂਰੇ ਉਹ ਨਹੀਂ ਹੈ ਤੇ ਮਾਰਕਸ਼ੀਟ ਹੈ ਨਹੀਂ ਮੇਰੇ ਕੋਲੇ। ਤੇ ਉਹ ਸਰ ਜਦੋਂ ਇਹ ਪਤਾ ਲੱਗਿਆ, ਸਵੇਰੇ ਉੱਠ ਕੇ ਛੇ ਵਜੇ ਵੱਡੇ ਭਰਾ ਨੇ ਦੇਖਿਆ ਵੀ ਸਾਡਾ ਮੁੰਡਾ ਅੰਦਰ ਹੈ ਨਹੀਂ, ਦੋਨੇ ਦਰਵਾਜ਼ੇ ਲੋਕ ਸੀਗੇ, ਤਾਂ ਅੰਦਰੋਂ ਨਿਕਲ ਕੇ ਕੋਠੇ ਤੇ ਗਏ ਜੀ। ਕੋਠੇ ਜਦੋਂ ਦੇਖਿਆ ਤੇ ਉਹ ਐਸਟ ਉਹ ਲੈਂਟਰ ਦੇ ਨਾਲ ਸਰੀਆ ਸੀਗਾ, ਉਹਨਾਂ ਫਾਹ ਲਿਆ ਹੋਇਆ ਸੀਗਾ ਪਰਨੇ ਦੇ ਨਾਲ ਜੀ। ਬਸ ਉਦੋਂ ਉੱਥੋਂ ਚੱਕ ਕੇ ਅਸੀਂ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ ਤੇ ਉਹਨਾਂ ਨੇ ਕਿਹਾ ਕਿ ਡੈਡ ਆ ਜੀ। ਉੱਥੋਂ ਫਿਰ ਅਸੀਂ ਪੇਪਰ ਰੈਡੀ ਕਰਾ ਕੇ, ਪੁਲਿਸ ਨੇ ਜੋ ਵੀ ਆਪਣੀ ਕਾਰਵਾਈ ਕਰਕੇ ਅਸੀਂ ਆਪਣੇ ਸਿਵਲ ਹਸਪੀਟਲ ਆਏ।
ਕੋਈ ਲੈਟਰ ਵਗੈਰਾ ਵੀ?
ਨਹੀਂ ਨਹੀਂ, ਕੁਛ ਨਹੀਂ ਸਰ, ਇਦਾਂ ਦਾ ਕੋਈ ਮੈਟਰ ਨਹੀਂ ਜੀ, ਕੁਛ ਵੀ ਨਹੀਂ ਜੀ।
ਠੀਕ ਹੈ।
ਹਾਂਜੀ।
ਕੀ ਸੀਗਾ ਮਾਮਲਾ ਜੋ ਪੂਰਾ ਮੀਡੀਆ ਦੇ ਸਾਹਮਣੇ?
ਇਹ ਬੱਚਾ ਪਲੱਸ ਟੂ ਦੇ ਪੇਪਰਾਂ 'ਚੋਂ ਫੇਲ ਹੋ ਗਿਆ ਸੀ ਕਿਤੇ। ਫੇਲ ਹੋਣ ਕਰਕੇ ਉਹਨੇ ਸੁਸਾਈਡ ਕਰ ਲਿਆ ਪੰਦਰਾਂ ਤਰੀਕ ਨੂੰ।
ਕੀ ਨਾਮ ਸੀਗਾ, ਕਿੰਨੀ ਉਮਰ?
ਜਰਨੈਲ ਸਿੰਘ ਦੀ, ਅਠਾਰਾਂ ਸਾਲ ਉਮਰ ਸੀ ਇਹਦੀ।
ਠੀਕ ਹੈ। ਕਿੰਨੇ ਭਰਾ ਨੇ?
ਇਹ ਦੋ ਭਰਾ, ਇੱਕ ਭੈਣ।
ਜੀ, ਤੇ ਸਰ ਪੋਸਟਮਾਰਟਮ ਹੋ ਗਿਆ?
ਹੋ ਗਿਆ ਸਰ, ਹੋ ਗਿਆ ਫਾਈਨਲ।
ਤੇ ਸਰ ਇਹ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਚਾੜਾ ਪਿੰਡ ਦਾ, ਲਾਡੋਵਾਲ ਥਾਣਾ।
ਤੇ ਲਾਡੋਵਾਲ ਥਾਣਾ?
ਹਾਂ।
ਸਰ, ਮੇਰਾ ਭਤੀਜਾ ਲੱਗਦਾ ਸੀਗਾ ਜੀ। ਸਰ, ਇਹ ਰਾਤ ਜਦੋਂ ਚਾਰ ਵਜੇ ਰਿਜ਼ਲਟ ਆਇਆ ਜੀ, ਉਹਨਾਂ ਦੇ ਅ, ਬੱਚੇ ਦੇ ਫਰੈਂਡ ਸਰਕਲ ਦੇ ਵਿੱਚੋਂ ਕੋਈ ਫੋਨ ਆਇਆ ਵੀ ਤੁਹਾਡਾ ਰਿਜ਼ਲਟ ਆ ਗਿਆ। ਤੇ ਉਹਦੇ ਵਿੱਚ ਸਰ ਜਦੋਂ ਪਤਾ ਲੱਗਿਆ ਰਿਜ਼ਲਟ ਆ ਗਿਆ ਵੀ ਤਿੰਨ ਪੇਪਰਾਂ 'ਚ ਫੇਲ ਹੋ ਗਿਆ ਬੱਚਾ ਜੀ, ਤੇ ਰਾਤ ਰੋਟੀ ਰੂਟੀ ਖਾ ਕੇ ਘਰ ਦੇ ਫੈਮਿਲੀ ਮੈਂਬਰਾਂ ਨਾਲ ਪੈ ਗਿਆ ਜੀ। ਤੇ ਪਤ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਰਾਤ ਨੂੰ ਢਾਈ ਤਿੰਨ ਵਜੇ, ਚਾਰ ਵਜੇ ਕਦੋਂ ਕੋਠੇ ਜਾ ਕੇ ਉੱਪਰ ਗਿਆ ਵਾ ਤੇ ਉੱਪਰ ਜਾ ਕੇ ਉਹਨਾਂ ਨੇ ਫਾਹ ਲੈ ਲਿਆ ਜੀ।
ਕਿੰਨੀ ਉਮਰ ਸੀਗੀ ਉਹਦੀ ਮੁੰਡੇ ਦੀ?
ਅਠਾਰਾਂ ਉੱਨੀ ਸਾਲ ਉਮਰ ਸੀਗੀ ਜੀ।
ਕੀ ਨਾਮ ਸੀਗਾ?
ਜਰਨੈਲ ਸਿੰਘ।
ਤੇ ਕਿੰਨੇ ਪੇਪਰਾਂ ਚ ਫੇਲ ਹੋਇਆ ਸੀ?
ਤਿੰਨ ਪੇਪਰਾਂ 'ਚ ਫੇਲ ਹੋਇਆ ਸੀਗਾ ਜੀ।
ਕਿਹੜੇ ਕਿਹੜੇ ਸਬਜੈਕਟਾਂ 'ਚ?
ਸਬਜੈਕਟ ਸਰ ਮੈਨੂੰ ਇਸ ਟਾਈਮ ਪੂਰੇ ਉਹ ਨਹੀਂ ਹੈ ਤੇ ਮਾਰਕਸ਼ੀਟ ਹੈ ਨਹੀਂ ਮੇਰੇ ਕੋਲੇ। ਤੇ ਉਹ ਸਰ ਜਦੋਂ ਇਹ ਪਤਾ ਲੱਗਿਆ, ਸਵੇਰੇ ਉੱਠ ਕੇ ਛੇ ਵਜੇ ਵੱਡੇ ਭਰਾ ਨੇ ਦੇਖਿਆ ਵੀ ਸਾਡਾ ਮੁੰਡਾ ਅੰਦਰ ਹੈ ਨਹੀਂ, ਦੋਨੇ ਦਰਵਾਜ਼ੇ ਲੋਕ ਸੀਗੇ, ਤਾਂ ਅੰਦਰੋਂ ਨਿਕਲ ਕੇ ਕੋਠੇ ਤੇ ਗਏ ਜੀ। ਕੋਠੇ ਜਦੋਂ ਦੇਖਿਆ ਤੇ ਉਹ ਐਸਟ ਉਹ ਲੈਂਟਰ ਦੇ ਨਾਲ ਸਰੀਆ ਸੀਗਾ, ਉਹਨਾਂ ਫਾਹ ਲਿਆ ਹੋਇਆ ਸੀਗਾ ਪਰਨੇ ਦੇ ਨਾਲ ਜੀ। ਬਸ ਉਦੋਂ ਉੱਥੋਂ ਚੱਕ ਕੇ ਅਸੀਂ ਡੀਐਮਸੀ ਹਸਪੀਟਲ ਰੈਫਰ ਕੀਤਾ ਜੀ ਤੇ ਉਹਨਾਂ ਨੇ ਕਿਹਾ ਕਿ ਡੈਡ ਆ ਜੀ। ਉੱਥੋਂ ਫਿਰ ਅਸੀਂ ਪੇਪਰ ਰੈਡੀ ਕਰਾ ਕੇ, ਪੁਲਿਸ ਨੇ ਜੋ ਵੀ ਆਪਣੀ ਕਾਰਵਾਈ ਕਰਕੇ ਅਸੀਂ ਆਪਣੇ ਸਿਵਲ ਹਸਪੀਟਲ ਆਏ।
ਕੋਈ ਲੈਟਰ ਵਗੈਰਾ ਵੀ?
ਨਹੀਂ ਨਹੀਂ, ਕੁਛ ਨਹੀਂ ਸਰ, ਇਦਾਂ ਦਾ ਕੋਈ ਮੈਟਰ ਨਹੀਂ ਜੀ, ਕੁਛ ਵੀ ਨਹੀਂ ਜੀ।
ਠੀਕ ਹੈ।
ਹਾਂਜੀ।
ਕੀ ਸੀਗਾ ਮਾਮਲਾ ਜੋ ਪੂਰਾ ਮੀਡੀਆ ਦੇ ਸਾਹਮਣੇ?
ਇਹ ਬੱਚਾ ਪਲੱਸ ਟੂ ਦੇ ਪੇਪਰਾਂ 'ਚੋਂ ਫੇਲ ਹੋ ਗਿਆ ਸੀ ਕਿਤੇ। ਫੇਲ ਹੋਣ ਕਰਕੇ ਉਹਨੇ ਸੁਸਾਈਡ ਕਰ ਲਿਆ ਪੰਦਰਾਂ ਤਰੀਕ ਨੂੰ।
ਕੀ ਨਾਮ ਸੀਗਾ, ਕਿੰਨੀ ਉਮਰ?
ਜਰਨੈਲ ਸਿੰਘ ਦੀ, ਅਠਾਰਾਂ ਸਾਲ ਉਮਰ ਸੀ ਇਹਦੀ।
ਠੀਕ ਹੈ। ਕਿੰਨੇ ਭਰਾ ਨੇ?
ਇਹ ਦੋ ਭਰਾ, ਇੱਕ ਭੈਣ।
ਜੀ, ਤੇ ਸਰ ਪੋਸਟਮਾਰਟਮ ਹੋ ਗਿਆ?
ਹੋ ਗਿਆ ਸਰ, ਹੋ ਗਿਆ ਫਾਈਨਲ।
ਤੇ ਸਰ ਇਹ ਕਿਹੜੀ ਜਗ੍ਹਾ ਦਾ ਮਾਮਲਾ ਹੈ?
ਇਹ ਚਾੜਾ ਪਿੰਡ ਦਾ, ਲਾਡੋਵਾਲ ਥਾਣਾ।
ਤੇ ਲਾਡੋਵਾਲ ਥਾਣਾ?
ਹਾਂ।